ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ, ਗਰੀਬ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਉਹ ਵਧੀਆ, ਚੜ੍ਹਦੀ ਕਲਾ ਬਾਈ।
ਝੋਟੀ ਵੇਚਤੀ ਕੱਲ ਵਾਲੀ?
ਕੱਲ ਵੇਚਤੀ, ਵੇਚਤੀ।
ਉੱਡਦੀ ਗਈ?
ਉੜਦੀ ਗਈ, ਇੱਕ ਤੀਹ ਦੀ ਵੈ ਗਈ, ਹਜ਼ਾਰ ਛੋੜ ਉਹਦੇ ਵਿੱਚੋਂ।
ਓਕੇ, ਤੇ ਆਹ ਝੋਟੀ ਕਿੰਨਾ ਦੁੱਧ, ਕਿੰਨੇ ਟਾਈਮ ਦੀ ਸੂਈ, ਕਿੰਨੇ ਦੀ ਦੇ ਦਈਏ?
ਹਾਂਜੀ। ਮੰਨ ਕੇ ਵੀ ਮਾਲਕਾਂ ਨੇ ਡੇਢ ਕੁ ਮਹੀਨੇ ਦੀ ਕਿਹਾ ਸੀਗਾ, ਆਪਾਂ ਦੋ ਮਹੀਨੇ ਦੀ ਕਿਹਾ ਉਹਨਾਂ ਨੂੰ।
ਮਗਰ ਕੱਟੀ?
ਕੱਟੀ ਮਗਰ ਆ ਤੇ ਅੱਠ ਅੱਠ ਕਿਲੋ ਨੈਟ ਆ ਦੁੱਧ ਬਾਈ ਜੀ।
ਦੁੱਧ ਅੱਠ ਕਿਲੋ ਚੋ ਕੇ ਲਈ ਦੋਨੇ ਟਾਈਮ?
ਚੋ ਕੇ ਟਾਈਮ, ਦੋਵੇਂ ਟਾਈਮ ਚੋ ਕੇ।
ਤੇ ਆਹ ਧਾਰਾਂ ਵੀ ਮਾਰ ਕੇ ਵਿਖਾਤੀਆਂ ਆਪਾਂ ਇਹਦੀਆਂ, ਸੀਲ ਬਹੁਤ ਆ ਹਨਾ, ਤੇ ਦੇ ਦੇਣੀ ਪਚਾਸੀ ਹਜ਼ਾਰ ਦੀ।
ਆ ਵੀ ਵਿਖਾਤੀਆਂ ਬਾਈ, ਬਹੁਤ ਸੀਲ ਠੰਡੀ ਆ। ਬਿਲਕੁਲ ਬਿਲਕੁਲ। ਹੈ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਮੇਲਾ ਲੁੱਟਣ ਵਾਲੀ ਗੱਲ, ਕੱਟੀ ਦਾ ਕੱਦ ਕਾਠ ਵੇਖਿਓ ਸੱਜਣੋ ਆ ਕੇ, ਸਿੰਗ ਬੜਾ ਚੰਗਾ ਸਾਂਭ ਲਿਓ, ਚੰਗੇ ਰੁਪਈਏ ਲਾਊਗੀ ਹਨਾ।
ਮੇਲਾ ਲੁੱਟਣ ਵਾਲੀ ਗੱਲ ਕੀਤੀ ਅੱਜ। ਬਹੁਤ ਕੱਟੀ ਦਾ ਬਸ ਹਾਂ, ਬਸ ਬਿਲਕੁਲ ਬਿਲਕੁਲ ਬਾਈ ਜੀ।
ਤੇ ਆਹ ਦਾ ਕੀ ਹਿਸਾਬ ਆ?
ਬਸ ਇਹ ਤੀਜਾ ਸੂਆ ਸੂਈ ਆ ਨੀਲੀ।
ਨੀਲੀ ਰਾਵੀ ਦੀ, ਇਹਦੇ ਮਗਰ ਵੀ ਕੱਟੀ, ਡੇਢ ਤੋਂ ਦੋ ਮਹੀਨਿਆਂ ਦੀ ਸੂਈ, ਇਹਦੇ ਥੱਲੇ ਵੀ ਸੱਤ ਅੱਠ ਕਿਲੋ ਦੁੱਧ
ਹਾਂ, ਕੱਟੀ ਇਹਦੇ ਮਗਰ ਵੀ। ਹਾਂ, ਸੱਤ ਤੋਂ ਅੱਠ ਕਿਲੋ ਦੁੱਧ ਨੈਟ ਆ ਜਮਾਂ ਹੀ।
ਦੇ ਦੇਣੀ ਚੁਹੱਤਰ ਹਜ਼ਾਰ ਦੀ।
ਚੁਹੱਤਰ ਹਜ਼ਾਰ ਦੀ ਦੇ ਦੇਣੀ ਬਾਈ।
ਲਓ ਵੀ ਸੱਜਣੋ, ਲੁੱਟ ਲਓ ਮੇਲਾ ਤੇ ਕਰ ਦਿਓ ਅੱਜ ਫੇਰ ਬਚੀ ਨੂੰ ਵਿਹਲਾ, ਫੇਰ ਨਵੀਆਂ ਲੈ ਕੇ ਆਊਗਾ।
ਹੋਰ
ਧੰਨਵਾਦ ਸ਼ਾਰਟ ਵੀਡੀਓ ਵੇਖਣ ਲਈ, ਜਿਉਂਦੇ ਵਸਦੇ ਰਹੋ।
ਧੰਨਵਾਦ ਜੀ ਬਾਈ, ਸ਼ੁਕਰ ਹੈ, ਸ਼ੁਕਰ ਹੈ ਜੀ।